ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਆਪਾਂ ਸੰਨਾ ਗੁਲਾਬ ਸਿੰਘ ਆ, ਠੀਕ ਹੈ ਜੀ, ਤੇ ਕਰਦੇ ਆ ਬਾਈ ਜੀ ਨਾਲ ਆਪਾਂ ਗੱਲਬਾਤ। ਬਾਈ ਕੋਲ ਤਿੰਨ ਚਾਰ ਗਾਈਆਂ ਵਿਕਾਊ ਆ ਜੀ ਲੈਣਾ ਡਿਟੇਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਕੀ ਨਾਮ ਵੀਰੇ ਆਪਣਾ?
ਮੇਰਾ ਸੀਰਾ ਢਾਲੀ ਵਾਲਾ ਵੀਰੇ, ਪਿੰਡ ਸੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ, ਨੇੜੇ ਭਦੌੜ ਰਹਿ ਜਾਂਦਾ ਵੀਰੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਨੰਬਰ ਦੱਸੋ ਜੀ ਆਪਣਾ।
ਅਠਾਨਵੇਂ ਸੱਤ ਵੀਹ ਛਿਹੱਤਰ ਜ਼ੀਰੋ ਬਾਰਾਂ, ਅਠਾਨਵੇਂ ਸੱਤ ਵੀਹ ਛਿਹੱਤਰ ਜ਼ੀਰੋ ਬਾਰਾਂ ਵੀਰੇ।
ਦੁਬਾਰੇ ਫੇਰ ਦੱਸ ਦਿਓ ਜੀ। ਠੀਕ ਹੈ ਜੀ। ਹਾਂਜੀ ਬਾਈ, ਦੋ ਡਿਟੇਲ ਗਾਂ ਦੀ ਇਹਦੀ।
ਇਹ ਵੀਰੇ ਦੁੱਧ ਤੀਹ ਕਿਲੋ ਕੱਢ ਦਿੰਦੀ ਆ, ਦਿਨ ਲੈਂਦੀ ਆ, ਮੰਨ ਕੇ ਦੋ ਚਾਰ ਦਿਨ ਲੈ ਜੂ।
ਠੀਕ ਹੈ ਜੀ। ਠੀਕ ਹੈ ਜੀ।
ਦੂਜਾ ਸੂਆ ਸੂਣਾ ਨੇ ਵੀਰੇ।
ਠੀਕ ਹੈ ਜੀ, ਤੇ ਰੇਟ ਵੀ ਦੱਸ ਦਿਓ ਜੀ ਪਹਿਲਾਂ।
ਰੇਟ ਇਹਦਾ ਪਚਾਸੀ ਹਜ਼ਾਰ ਹੈ ਵੀਰੇ।
ਪਚਾਸੀ ਹਜ਼ਾਰ। ਹਾਂਜੀ, ਤੋਰ ਕੇ ਦਿਖਾਓ ਜੀ। ਬਾਈ ਦੇਖ ਸਕਦੇ ਹੋ ਥਣ ਥੂਣ ਲੇਵਾ ਲੂਵਾ। ਬਾਈ ਕਹਿੰਦਾ ਪੰਜ ਸੱਤ ਦਿਨ ਲਊਗੀ ਇਹਨੇ। ਠੀਕ ਹੈ ਜੀ। ਤੇ
ਆਇਆ ਪੁੱਤ ਆਇਆ।
ਲੇਵਾ ਲੂਵਾ ਤੁਹਾਡੇ ਸਾਹਮਣੇ ਹੈ ਜੀ, ਦੇਖ ਸਕਦੇ ਹੋ ਤੋਰਾ ਤਾਰਾ, ਫੇਸ ਕੁਆਲਿਟੀ। ਬਾਈ ਮੋੜ ਲਓ ਜੀ। ਫੇਸ ਕੁਆਲਿਟੀ ਦੇਖ ਸਕਦੇ ਹੋ ਜੀ। ਬਾਈ ਜੀ ਨੇ ਰੇਟ ਮੰਗਿਆ ਪਚਾਸੀ ਹਜ਼ਾਰ ਜੀ, ਤੇ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਜੀ। ਠੀਕ ਹੈ ਜੀ। ਥਣ ਥੂਣ ਦੇਖ ਸਕਦੇ ਹੋ ਚਾਰੇ ਇੱਕੋ ਜਿਹੇ, ਤੇ ਬਾਕੀ ਤੁਹਾਡੇ ਸਾਹਮਣੇ ਹੈ ਜੀ ਸਾਰਾ ਕੁਛ, ਤੇ ਜ਼ਰੂਰ ਬਾਈ ਨਾਲ ਕੰਟੈਕਟ ਕਰੋ ਜੀ। ਹਾਂਜੀ ਬਾਈ, ਦੱਸੋ ਜੀ ਡਿਟੇਲ ਆ ਗਾਂ ਦੀ।
ਵੀਰੇ ਇਹਨੇ ਦੂਜਾ ਸੂਆ ਸੂਣਾ, ਹਫਤਾ ਲੈ ਜੂ ਹਲੇ।
ਠੀਕ ਹੈ ਜੀ। ਹਫਤਾ ਲੈ ਜੀ।
ਹਾਂ, ਦੁੱਧ ਕੱਢ ਦਿੰਦੀ ਆ ਪੱਚੀ ਕਿਲੋ ਬੜੀ ਆਰਾਮਦਾਰੀ ਨਾਲ।
ਠੀਕ ਹੈ। ਕਿਵੇਂ ਸੂਆ ਵੀਰੇ?
ਦੂਜਾ ਵੀਰੇ।
ਠੀਕ ਹੈ ਜੀ। ਬਾਈ ਦੂਜੇ ਸੂਏ ਆ, ਥਣ ਥੂਣ ਦੇਖ ਸਕਦੇ ਲੇਵਾ ਲੂਗਾ।
ਮੁੱਲ ਅੱਸੀ ਹਜ਼ਾਰ ਆ ਵੀਰੇ ਇਹਦਾ।
ਠੀਕ ਹੈ ਜੀ। ਰੇਟ ਬਾਈ ਕਹਿੰਦਾ ਅੱਸੀ ਹਜ਼ਾਰ। ਤੋਰ ਕੇ ਦਿਖਾ ਦਿਓ ਜੀ।
ਤੋਰ ਦਿੰਦੇ ਵੀਰੇ।
ਫੇਸ ਕੁਆਲਿਟੀ ਦੇਖ ਸਕਦੇ ਹੋ ਜੀ। ਤੇ ਰੇਟ ਬਾਈ ਅੱਸੀ ਹਜ਼ਾਰ ਮੰਗਦਾ ਬਾਈ, ਕਹਿੰਦਾ ਪੰਜ ਸੱਤ ਦਿਨ ਲਊਗੀ ਗਾਂ।
ਆਇਆ ਪੁੱਤ।
ਠੰਡੀ ਸੀਲ ਪੂਰੀ ਹੈ ਵੀਰੇ?
ਫੁੱਲ ਵੀਰੇ, ਹੱਥ ਫੇਰ ਕੇ ਦਿਖਾਵਾਂਗੇ ਦੋਨਾਂ ਦੇ ਆਪਾਂ।
ਠੀਕ ਹੈ ਜੀ, ਠੀਕ ਹੈ। ਦੇਖ ਸਕਦੇ ਭਾਈ ਲੇਵਾ ਲੂਵਾ ਤੁਹਾਡੇ ਸਾਹਮਣੇ ਬਾਈ ਜੀ। ਮੋੜ ਲਓ ਜੀ, ਮੋੜ ਲਓ। ਦੇਖ ਸਕਦੇ ਹੋ ਫੇਸ ਫੂਸ, ਥਣ ਥੂਣ ਮੁੱਠੀ ਵਾਲਾ ਲੱਗਿਆ ਬਾਈ। ਰੇਟ ਬਾਈ ਨੇ ਦੱਸ ਦਿੱਤਾ ਜੀ ਆਪਾਂ ਨੂੰ। ਦੇਖ ਸਕਦੇ ਹੋ, ਜੇ ਕਿਸੇ ਫੱਟਾ ਵੀਰ ਦੇ ਜ਼ਰੂਰ ਬਾਈ ਨਾਲ ਕੰਟੈਕਟ ਕਰੋ ਜੀ। ਨੰਬਰ ਬੱਸੀ ਦੇ ਡਿਟੇਲ ਦੱਸੋ ਜੀ।
ਵੀਰੇ ਗਿਆਰਾਂ ਮਹੀਨਿਆਂ ਦੀ ਵੱਛੀ ਹੈ ਖੀਰੀ, ਸਤਾਰਾਂ ਹਜ਼ਾਰ ਮੁੱਲ ਹੈ ਵੀਰੇ ਇਹਦਾ।
ਠੀਕ ਹੈ ਜੀ। ਠੀਕ ਹੈ ਜੀ। ਤੋਰ ਕੇ ਦਿਖਾਓਗੇ ਜੀ?
ਹਾਂ ਹਾਂ ਵੀਰੇ।
ਦੇਖ ਸਕਦੇ ਹੋ ਭਰਾ, ਜਰਸੀ ਬੱਸੀ ਆ, ਫੇਸ ਫੂਸ ਦੇਖ ਸਕਦੇ ਹੋ, ਦੇਖ ਸਕਦੇ ਹੋ। ਕਿੰਨੇ ਟਾਈਮ ਦੀ ਉਮਰ ਹੋ ਗਈ ਵੀਰੇ ਇਹਦੀ?
ਇਹ ਗਿਆਰਾਂ ਮਹੀਨਿਆਂ ਦੀ ਹੈ ਵੀਰੇ।
ਗਿਆਰਾਂ ਮਹੀਨੇ ਦੀ ਬਾਈ ਉਮਰ ਆ, ਦੇਖ ਸਕਦੇ ਹੋ। ਮੋੜ ਲਾ ਵੀਰੇ, ਮੋੜ ਲਾ। ਫੇਸ ਕੁਆਲਿਟੀ ਦੇਖ ਸਕਦੇ ਹੋ। ਉਹ ਠੰਡੀ ਸੀਲ ਆਣਾ ਜੀ ਪੂਰੀ, ਐਂ ਭੱਜਦੀ ਭੁੱਜਦੀ ਨਹੀਂ ਹੈਗੀ।
ਪੂਰੀਆਂ ਪੂਰੀਆਂ ਵੀਰੇ।
ਦੇਖ ਸਕਦੇ ਹੋ ਭਾਈ ਕੁਆਲਿਟੀ। ਤੇ ਹਾਂਜੀ ਬਾਈ ਜੀ, ਥਣ ਤੁਹਾਨੂੰ ਜੇ ਚਾਰੇ ਪੂਰਾ ਟੌਪ ਦੇ ਜੀ। ਠੀਕ ਹੈ ਜੀ, ਦੇਖ ਸਕਦੇ ਕੁਆਲਿਟੀ ਵੈਸੇ ਠੀਕ ਹੈ ਜੀ। ਹਾਂਜੀ, ਅਗਲੀ ਦਿਖਾਓ ਜੀ। ਠੀਕ ਹੈ ਜੀ, ਸੀਲ ਸੂਲ ਠੰਡੀ ਬਹੁਤ ਹੈ ਜੀ। ਹਾਂਜੀ ਬਾਈ ਜੀ, ਡਿਟੇਲ ਦੱਸੋ ਜੀ।
ਇਹ ਵੀ ਵੀਰੇ ਉਨੀ ਕੁ ਉਮਰ ਦੀ ਆ ਮੰਨ,
ਠੀਕ ਹੈ ਜੀ,
ਗਿਆਰਾਂ ਗਿਆਰਾਂ ਕੁ ਮਹੀਨੇ ਨੇ ਤਕਰੀਬਨ ਖੀਰੀਆਂ।
ਠੀਕ ਹੈ ਜੀ। ਤੋਰ ਕੇ ਦਿਖਾ ਦਿਓ ਜੀ।
ਇਹਦਾ ਵੀ ਭਰਾ ਸਤਾਰਾਂ ਹਜ਼ਾਰ ਹੀ ਆ ਮੰਨ ਲਓ।
ਠੀਕ ਹੈ ਜੀ। ਬਾਈ ਦੇਖ ਸਕਦੇ ਫੇਸ ਕੁਆਲਿਟੀ। ਬਾਈ ਇੱਥੇ ਤੋਰ ਲੈ ਰਹੇ ਢਾਲ ਜੀ ਆ।
ਇੱਧਰ ਤੋੜ ਦਿੰਦੇ ਇੱਧਰ ਨੂੰ।
ਹਾਂ ਹਾਂ, ਬਸ ਤੋਰ ਲਾ। ਠੀਕ ਹੈ, ਠੀਕ ਹੈ ਜੀ। ਬੰਨ ਦਿਓ ਜੀ, ਬੰਨ ਦਿਓ। ਹਾਂਜੀ, ਦੇਖ ਲਓ ਠੰਡੀ ਸੀ।
ਠੰਡੀਆਂ ਵੀਰੇ ਪੂਰੀਆਂ ਲੈ ਆ ਵੀ ਦੇਖ ਸਕਦੇ ਹੋ, ਕੁਛ ਵੀ ਨਹੀਂ ਕਹਿੰਦੀ, ਪੂਰਾ ਵੀ ਠੰਡੀ ਹੈ ਜਮਾਂ ਐਨ ਛੱਟ ਹੈ।
ਠੀਕ ਹੈ ਜੀ, ਠੀਕ ਹੈ ਬਾਈ, ਠੀਕ ਹੈ, ਦੇਖ ਸਕਦੇ ਹੋ। ਠੀਕ ਹੈ, ਠੀਕ ਠੀਕ ਹੈ ਜੀ, ਠੀਕ ਹੈ ਬਾਈ। ਹਾਂਜੀ, ਪੰਜ ਨੰਬਰ ਦਿਖਾਓ ਜੀ।
ਪੰਜ ਨੰਬਰ ਥੱਲੇ ਵੀਰੇ ਦੁੱਧ ਹੋ ਗਿਆਰਾਂ ਕੁ ਲੀਟਰ।
ਠੀਕ ਹੈ ਜੀ,
ਪੰਜਵਾਂ ਮਹੀਨਾ ਲੱਗੇ ਨੂੰ ਅੱਜ ਪੰਜ ਛੇ ਦਿਨ ਹੋ ਗਏ।
ਠੀਕ ਹੈ ਜੀ। ਤੇ ਮੁੱਲ ਵੀ ਦੱਸ ਦਿਓ ਵੀਰੇ ਦਾ।
ਮੁੱਲ ਇਹਦਾ ਚਾਲੀ ਹਜ਼ਾਰ ਆ ਵੀਰੇ।
ਠੀਕ ਹੈ ਜੀ। ਹੁਣ ਦੁੱਧ ਵੀਰੇ ਕਿੰਨਾ ਦਿੰਦੀ ਹੈ?
ਹੁਣ ਗਿਆਰਾਂ ਲੀਟਰ ਵੀਰੇ ਹੋਏਗਾ ਦੁੱਧ,
ਠੀਕ ਹੈ ਜੀ ਬਾਈ, ਦੇਖ ਸਕਦੇ ਗਿਆਰਾਂ ਲੀਟਰ ਬਾਈ ਕਹਿੰਦਾ ਪੰਜ ਮਹੀਨੇ ਲੱਗਿਆ।
ਪਰਸੋਂ ਹੀ ਆਈ ਆ, ਦੁੱਧ ਤਾਂ ਦੇ ਦੂ ਚੌਦਾਂ ਕੁ ਲੀਟਰ ਤਾਂ ਇਹ
ਠੀਕ ਹੈ ਜੀ, ਦੇਖ ਸਕਦੇ ਜੀ। ਠੰਡੀ ਸੀਲ ਪੂਰੀ ਹੈ ਜੀ।
ਫੁੱਲ ਬਾਈ, ਕਿਵੇਂ ਮਰਜੀ ਚਾਹੇ ਚਾਰ ਟਾਈਮ ਚੋਲਾ।
ਠੀਕ ਹੈ ਜੀ, ਠੀਕ ਹੈ। ਸੱਜਰ ਰੇਟ ਦਾ ਜ਼ਿਆਦਾ ਹੋਊਗਾ ਜੀ ਦੁੱਧ ਹਨਾ?
ਆਇਆ ਹੈ
ਸੱਜਰ ਰੇਟ ਦਾ ਵੀਹ ਬਾਈ ਲੀਟਰ ਹੋਊਗਾ।
ਸੱਜਰੇ ਦਾ ਪੱਚੀ ਛੱਬੀ ਕਿਲੋ ਹੋਊਗਾ, ਕੰਜਾਤ ਵਾਲੀ ਹੈ।
ਅੱਛਾ, ਠੀਕ ਹੈ ਜੀ, ਠੀਕ ਹੈ। ਬਾਈ ਕਹਿੰਦੇ ਸੱਜਰ ਰੇਟ ਦਾ ਜ਼ਿਆਦਾ ਹੋਊਗਾ ਦੁੱਧ।
ਹੁਣ ਵੀ ਦੇ ਦੂ ਚੌਦਾਂ ਪੰਦਰਾਂ ਕਿਲੋ, ਹਲੇ ਆਈ ਆਪਣੇ ਕੋਲੇ ਪਰਸੋਂ।
ਠੀਕ ਹੈ ਜੀ, ਠੀਕ ਹੈ। ਬਾਈ ਜੀ ਵਪਾਰ ਦਾ ਕੰਮ ਕਰਦਾ ਜੀ। ਠੀਕ ਹੈ ਬਾਈ, ਮੋੜ ਲਿਆ। ਕੁਆਲਿਟੀ ਦੇਖ ਸਕਦੇ ਜੀ। ਤੇ ਪੰਜ ਮਹੀਨੇ ਦੀ ਗੱਭਣ ਵੀ ਹੈ ਜੇ ਕਿਸੇ ਬਾਈ ਨੇ।
ਚਾਰਾਂ ਮਹੀਨਿਆਂ ਦੀ ਵੀਰੇ, ਪੰਜਵਾਂ ਲੱਗਿਆ ਵਾ।
ਅੱਛਾ, ਚਾਰ ਮਹੀਨੇ ਦੀ। ਅੱਛਾ, ਪੰਜ ਮਹੀਨੇ ਲੱਗਿਆ ਜੀ। ਦੇਖ ਸਕਦੇ ਹੋ, ਬਾਕੀ ਬਾਈ ਜੀ ਨਾਲ ਕੰਟੈਕਟ ਕਰ ਸਕਦੇ ਹੋ। ਬਾਈ ਕਹਿੰਦੇ ਠੰਡੀ ਸੀਲ ਪੂਰੀ ਹੈ ਜੀ। ਮਾੜਾ ਜਿਹਾ ਹੱਥ ਫੇਰ ਕੇ ਦਿਖਾ ਦਿਓ ਜੀ।
ਦਿਖਾ ਦਿੰਦੇ ਵੀਰੇ,
ਦੇਖ ਸਕਦੇ ਹੋ ਬਾਈ ਜੀ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਜੇ ਕਿਸੇ ਨੇ ਗੱਭਣ ਤੋਕੜ ਲੈਣੀ ਤਾਂ।
ਦੇਖ ਲਓ ਵੀਰੇ, ਠੰਡੀ ਹੈ ਪੂਰੀ।
ਠੀਕ ਹੈ ਜੀ, ਠੀਕ ਹੈ,
ਚਵਾਈ ਚੂਈ ਤਾਂ ਯਾਰ ਜਮਾ ਪੰਪ ਹੀ ਆ ਬਾਈ, ਜਮਾ ਗਰੰਟੀ ਆਪਣੀ, ਚਾਹੇ ਸਿੱਧੀ ਮੰਗਵਾ ਲੈ, ਬਾਅਦ ਚ ਪੈਸੇ ਦੇ ਦੇ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਬਾਈ, ਬਾਈ ਜੀ ਨੇ ਦੱਸਿਆ ਸੀ ਰੇਟ, ਦੁਬਾਰੇ ਫਿਰ ਨੋਟ ਕਰ ਲਓ। ਚਾਲੀ ਹਜ਼ਾਰ ਕੀਮਤ ਆ। ਠੀਕ ਹੈ ਜੀ, ਗੱਭਣ ਤੋਕੜ ਜੇ ਕਿਸੇ ਬਾਈ ਨੇ ਲੈਣੀ ਹੋਵੇ ਤਾਂ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਾਉਂਦੇ ਰਹੀਏ। ਆਪਣਾ ਨੰਬਰ ਹੈਗਾ ਜੀ ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ। ਜੇ ਕਿਸੇ ਬਾਈ ਨੇ ਵੀਡੀਓ ਬਣਾਉਣੀ ਤਾਂ ਜ਼ਰੂਰ ਕੰਟੈਕਟ ਕਰੋ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.